ਗੁਰਦਾਸਪੁਰ ਵਿਖੇ ਗੰਨੇ ਦੀ ਬਕਾਇਆ ਰਾਸ਼ੀ ਨਾ ਮਿਲਣ ਤੇ ਲੋਕ ਭਲਾਈ ਇਨਸਾਫ਼ ਵੈਲਫੇਅਰ ਸੁਸਾਇਟੀ ਵੱਲੋਂ ਡੀਸੀ ਗੁਰਦਾਸਪੁਰ ਨੂੰ ਸੌਂਪਿਆ ਮੰਗ ਪੱਤਰ। ਗੱਲਬਾਤ ਕਰਦਿਆਂ ਕਿਸਾਨ ਆਗੂ ਹਰਦੇਵ ਸਿੰਘ ਚਿੱਟੀ ਨੇ ਕਿਹਾ ਕਿ ਸੀਜ਼ਨ ਦੋ ਹਜ਼ਾਰ ਚੌਵੀ ਪੱਚੀ ਦੌਰਾਨ ਵੇਚੇ ਗੰਨੇ ਦੀ ਬਕਾਇਆ ਰਾਸ਼ੀ ਲੈਣ ਸੰਬੰਧੀ ਮਾਨਯੋਗ ਚੀਫ ਸੈਕਟਰੀ ਪੰਜਾਬ ਨੂੰ ਡਿਪਟੀ ਕਮਿਸ਼ਨਰ ਗੁਰਦਾਸਪੁਰ ਦੇ ਰਾਹੀਂ ਮੰਗ ਪੱਤਰ ਸੌਂਪਿਆ ਗਿਆ ਹੈ।
ਉਹ ਮੰਗ ਪੱਤਰ ਦਿੱਤਾ ਜਾ ਰਿਹਾ। ਇਹ ਪੰਜਾਬ ਸਰਕਾਰ ਦੇ ਜਿਹੜੇ ਸਰਕਾਰੀਆਂ ਮਿੱਲਾਂ ਨੇ, ਉਹਨਾਂ ਦਾ ਬਕਾਇਆ ਰਾਸ਼ੀ ਦੇ ਵਿਰੁੱਧ ਅੱਜ ਮੰਗ ਪੱਤਰ ਦਿੱਤਾ ਜਾ ਰਿਹਾ, ਕਿਉਂਕਿ ਅੱਜ ਜਿਹੜੇ ਕਿਸਾਨ ਨੇ ਫਾਈਨੈਂਸ਼ੀਅਲ ਹਾਲਤ ਦੇਖੀ ਜਾਏ ਤੇ ਬਹੁਤ ਨਾਜ਼ੁਕ ਬਣੀ ਹੋਈ ਹੈ, ਕਿਉਂਕਿ ਗੰਨੇ ਦੀ ਫਸਲ ਇੱਕ ਕੈਸ਼ ਕ੍ਰੌਪ ਹੋਣੀ ਚਾਹੀਦੀ ਹੈ ਜਿਹੜੀ ਇੱਕ ਸਾਲ ਬਾਅਦ ਆਉਂਦੀ ਆ, ਕਿ ਜਿਹੜੀ ਜਿਹਦੇ ਵਿੱਚ ਜ਼ਿਮੀਂਦਾਰਾਂ ਨੇ ਆਪਣੇ ਠੇਕੇ ਦੇਣੇ ਆ, ਆਪਣੇ ਜ਼ਮੀਨਾਂ ਦੇ ਉੱਤੇ ਫਸਲ ਤੇ ਖਰਚਾ ਕਰਨਾ, ਉਹ ਸਾਲ ਇੱਕ ਖਰਚਾ ਕਰਨ ਤੋਂ ਬਾਅਦ ਮਿੱਲਾਂ ਨੂੰ ਅਸੀਂ ਫਸਲ ਦੇਤੀ ਹੋਈ ਆ, ਕਿ ਜਿਹੜੀ ਅੱਜ ਛੇ ਤੋਂ ਸੱਤ ਮਹੀਨੇ ਹੋ ਗਿਆ ਸਾਡੀਆਂ ਪੇਮੈਂਟਾਂ ਨਹੀਂ ਮਿਲ ਰਹੀਆਂ, ਔਰ ਅਸੀਂ ਬੈਂਕ ਦੀਆਂ ਲਿਮਟਾਂ ਭਰ ਭਰ, ਵਿਆਜ ਭਰ ਭਰ ਉਹ ਬੈਂਕਾਂ ਨੂੰ ਦੇ ਰਹੇ ਹਾਂ, ਆਪਣੇ ਬੱਚੇ ਪੜ੍ਹਾਉਣੇ ਆ, ਅੱਗੇ ਫਸਲ ਤੇ ਖਰਚਾ ਕਰਨਾ, ਇਹ ਕਿਵੇਂ ਕੀਤਾ ਜਾਵੇ? ਕਿਸਾਨ ਅੱਜ ਇਸ ਦੁਵਿਧਾ ਦੇ ਵਿੱਚ ਆ ਕਿ ਮੈਂ ਖਰਚਾ ਕਰਾਂ ਤਾਂ ਕਰਾਂ ਕਿੱਥੋਂ, ਔਰ ਬੈਂਕਾਂ ਵਾਲੇ ਵੀ ਇੱਥੋਂ ਤੱਕ ਜਵਾਬ ਦੇ ਚੁੱਕੇ ਨੇ ਕਿ ਅਸੀਂ ਤੁਹਾਨੂੰ ਪੇਮੈਂਟਾਂ ਨਹੀਂ ਦੇਣੀਆਂ, ਸਾਨੂੰ ਬੈਂਕ ਤੋਂ ਕਰਜ਼ਾ ਨਹੀਂ ਚਾਹੀਦਾ, ਸਾਨੂੰ ਆਪਣੀ ਜਿਹੜੀ ਗੰਨੇ ਦੀ ਬਕਾਇਆ ਰਾਸ਼ੀ ਆ ਉਹ ਚਾਹੀਦੀ ਆ। ਜਦ ਕਿ ਭਗਵੰਤ ਮਾਨ ਸਰਕਾਰ ਜਦੋਂ ਆਈ ਸੀਗੀ, ਉਹ ਇੰਨੀ ਗੱਲ ਕਹਿੰਦੀ ਸੀ, ਗੰਨੇ ਦੀ ਪੇਮੈਂਟ ਤੁਹਾਨੂੰ ਅਸੀਂ ਇੱਕੀ ਦਿਨਾਂ ਦੇ ਵਿੱਚ ਵੀ ਤੁਹਾਡੇ ਖਾਤਿਆਂ ਦੇ ਵਿੱਚ ਪਾਵਾਂ ਕਰਾਂਗੇ, ਕਿ ਜਿਹੜੀ ਅੱਜ ਪੰਜਾਬ ਸਰਕਾਰ ਆ, ਭਗਵੰਤ ਮਾਨ ਸਾਹਿਬ ਦੀ ਸਰਕਾਰ ਆ, ਆਪਣੇ ਵਾਅਦਿਆਂ ਤੋਂ ਪੂਰੀ ਨਹੀਂ ਉਤਰੀ, ਉਹਦੇ ਵਿੱਚ ਅਸਫਲ ਹੋ ਰਹੀ ਆ, ਪੂਰੀ ਤਰ੍ਹਾਂ ਫੇਲ ਹੋ ਰਹੀ ਹੈ ਜੀ। ਸਾਡੀ ਸਰਕਾਰ ਤੋਂ ਇਹੀ ਮੰਗ ਹੈ ਕਿ ਜਿਹੜੇ ਸਾਡੇ ਪੰਜਾਬ ਦੇ ਗੰਨਾ ਕਾਸ਼ਤਕਾਰ ਹੈ, ਉਹਨਾਂ ਦਾ ਜੋ ਵੀ ਬਕਾਇਆ ਰਾਸ਼ੀ ਆ ਉਹ ਸਾਡੇ ਖਾਤਿਆਂ ਵਿੱਚ ਪਾਣੀ ਚਾਹੀਦੀ ਹੈ।
ਸਭ ਤੋਂ ਪਹਿਲਾਂ ਆਪ ਜੀ ਦੇ ਚੈਨਲ ਦਾ ਬਹੁਤ-ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੀ ਆਵਾਜ਼ ਸੁੱਤੀ ਹੋਈ ਸਰਕਾਰ ਤੱਕ ਤੇ ਆਵਾਮ ਜਨਤਾ ਤੱਕ ਸਾਡੀ ਗੱਲ ਪਹੁੰਚਾਉਣੀ ਹੈ। ਅਸੀਂ ਅੱਜ ਆਪ ਜੀ ਦੇ ਚੈਨਲ ਰਾਹੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਭਗਵੰਤ ਮਾਨ ਸਰਕਾਰ ਜਦੋਂ ਸੱਤਾ ਦੇ ਵਿੱਚ ਆਈ ਸੀ, ਉਦੋਂ ਕਹਿੰਦੇ ਸੀ ਕਿ ਪਹਿਲੀਆਂ ਸਰਕਾਰਾਂ ਨਾਲੋਂ ਕੋਈ ਨਵਾਂ ਕੰਮ ਲੈ ਕੇ ਆਵਾਂਗੇ, ਬਦਲਾਅ ਕਰਾਂਗੇ। ਪਰ ਬਦਲਾਅ ਇੰਨਾ ਕੀਤਾ ਇਹਨਾਂ ਨੇ ਕਿ ਪਹਿਲੀਆਂ ਸਰਕਾਰਾਂ ਜਿਹੜੀਆਂ ਕਿਸ਼ਤਾਂ 'ਚ ਮਈ, ਜੂਨ, ਜੁਲਾਈ 'ਚ ਕਿਸ਼ਤਾਂ ਬੰਨ੍ਹਦੀਆਂ ਸੀ, ਉਹਦੇ ਹਿਸਾਬ ਨਾਲ ਪੇਮੈਂਟਾਂ ਦਿੰਦੀਆਂ ਸੀ। ਅੱਜ ਭਗਵੰਤ ਮਾਨ ਸਰਕਾਰ ਸੁੱਤੀ ਪਈ ਹੈ, ਜਿਹਦੇ ਤੇ ਗੰਨੇ ਦੀ ਪੇਮੈਂਟ ਜਿਹੜੀ ਹੈ ਸਾਡੀ ਸਰਕਾਰ ਵੱਲ ਬਕਾਇਆ ਪਈ ਹੈ। ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਸਹਿਕਾਰੀ ਮਿੱਲਾਂ ਦੀ ਪੇਮੈਂਟ ਜਿਹੜੀ ਹੈ ਉਹ ਇੱਕ ਸੌ ਅਠਾਨਵੇਂ ਕਰੋੜ ਅਠਾਸੀ ਲੱਖ ਬਹੱਤਰ ਹਜ਼ਾਰ ਰੁਪਈਆ ਜਿਹੜੀ ਰਾਸ਼ੀ ਹੈ ਸਹਿਕਾਰੀ ਮਿੱਲਾਂ ਦੀ ਬਕਾਇਆ ਵਾ, ਤੇ ਭਗਵੰਤ ਮਾਨ ਸਰਕਾਰ ਸੁੱਤੀ ਪਈ ਹੈ। ਜਿਹੜੀਆਂ ਸਾਡੇ ਪੰਜਾਬ ਦੇ ਵਿੱਚ ਨਿੱਜੀ ਮਿੱਲਾਂ ਦੀ ਬਕਾਇਆ ਰਾਸ਼ੀ ਸਰਕਾਰ ਨੇ ਦੇਣੀ ਹੈ ਸਬਸਿਡੀ ਦੇ ਰੂਪ 'ਚ ਇਕਾਹਠ ਰੁਪਏ ਪੰਜਾਹ ਪੈਸੇ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ, ਉਹ ਇੱਕ ਸੌ ਬਾਈ ਕਰੋੜ ਰੁਪਏ ਆ। ਮੈਂ ਆਪ ਜੀ ਦੇ ਚੈਨਲ ਰਾਹੀਂ ਇਹ ਵੀ ਦੱਸਣਾ ਚਾਹੁੰਦਾ ਕਿ ਜਿਹੜਾ ਸਾਡਾ ਪਿਛਲੇ ਮਹੀਨੇ ਜੂਨ ਦੇ ਵਿੱਚ ਬਾਹਠ ਕਰੋੜ ਦਾ ਸਰਕਾਰ ਨੇ ਰੌਲਾ ਪਾਇਆ ਕਿ ਬਾਹਠ ਕਰੋੜ ਦਾ ਚੈੱਕ ਇਹਨਾਂ ਦਾ ਪਾਸ ਹੋ ਗਿਆ ਤੇ ਨਾਲ ਦੀ ਨਾਲ ਅਗਲੀ ਪੇਮੈਂਟ ਵੀ ਕਰਾਂਗੇ, ਜਿਹੜਾ ਬਾਹਠ ਕਰੋੜ ਰੁਪਈਆ ਖਜ਼ਾਨੇ 'ਚ ਗਿਆ ਉਹਨੂੰ ਕੱਟ ਵੱਢ ਕਰਕੇ ਪੰਜਾਹ ਕਰੋੜ ਰੁਪਈਆ ਦਿੱਤਾ ਹੈ, ਜਿਹਦੇ ਵਿੱਚ ਅੱਜ ਪੰਜਾਬ ਦੇ ਵਿੱਚ ਸਹਿਕਾਰੀ ਮਿੱਲਾਂ ਦੀ ਜੇ ਇਕੱਲੀ ਇਕੱਲੀ ਦੀ ਗੱਲ ਕਰਾਂ ਲੰਬੀ ਚੱਲੇਗੀ, ਔਰ ਸ਼ੂਗਰ ਮਿੱਲ ਪਨਿਆੜ ਦੀ ਜੇ ਮੈਂ ਗੱਲ ਕਰਾਂ ਤਾਂ ਸ਼ੂਗਰ ਮਿੱਲ ਪਨਿਆੜ ਗੁਰਦਾਸਪੁਰ ਦੇ ਵਿੱਚ ਚੌਂਤੀ ਕਰੋੜ ਨੜਿਨਵੇਂ ਲੱਖ ਰੁਪਈਆ ਜਿਹੜਾ ਉਹ ਅਜੇ ਬਕਾਇਆ ਪਿਆ ਹੈ। ਇਸੇ ਤਰ੍ਹਾਂ ਜੇ ਮੈਂ ਅਜਨਾਲੇ ਦੀ ਗੱਲ ਕਰਾਂ ਤੇ ਇੱਕੀ ਕਰੋੜ ਇਕਾਹਠ ਲੱਖ ਰੁਪਏ ਇਕਾਹਠ ਲੱਖ ਇਕਤਾਲੀ ਹਜ਼ਾਰ ਰੁਪਈਆ ਉਹਨਾਂ ਦਾ ਪਿਆ ਵਾ। ਜੇ ਨਕੋਦਰ ਦੀ ਗੱਲ ਕਰਾਂ ਤੇ ਉੱਨੀ ਲੱਖ ਉੱਨੀ ਕਰੋੜ ਛਿਆਸੀ ਲੱਖ ਛਿਹੱਤਰ ਹਜ਼ਾਰ ਉਹਨਾਂ ਦਾ ਪਿਆ ਵਾ। ਭੋਗਪੁਰ ਦੀ ਗੱਲ ਕਰਾਂ ਤੇ ਪੰਦਰਾਂ ਕਰੋੜ ਛਿਆਹਠ ਲੱਖ ਪੈਂਤੀ ਹਜ਼ਾਰ ਰੁਪਈਆ ਉਸ ਮਿਲ ਦਾ ਵੀ ਬਕਾਇਆ ਪਿਆ। ਔਰ ਸ਼ੂਗਰ ਮਿੱਲ ਬਟਾਲਾ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਉਹਦੀ ਮੈਂ ਗੱਲ ਕਰਾਂ ਬੱਤੀ ਕਰੋੜ ਇਕਵੰਜਾ ਲੱਖ ਤੇਤੀ ਹਜ਼ਾਰ ਰੁਪਈਆ ਉਹਦਾ ਵੀ ਅਜੇ ਬਕਾਇਆ ਪਿਆ। ਇਸੇ ਤਰ੍ਹਾਂ ਜੇ ਮੈਂ ਥੋੜਾ ਪਿੱਛੇ ਚੱਲਾਂ ਤੇ ਜਿਹੜੀਆਂ ਦੂਸਰੀਆਂ ਦੋ ਮਿੱਲਾਂ ਰਹਿ ਗਈਆਂ ਨੇ, ਚਾਰ ਮਿੱਲਾਂ ਰਹਿ ਗਈਆਂ ਨੇ, ਫਾਜ਼ਿਲਕਾ ਦਾ ਉੱਨੀ ਕਰੋੜ ਹੈ, ਫਾਜ਼ਿਲਕਾ ਦਾ ਉੱਨੀ ਕਰੋੜ ਬਾਈ ਲੱਖ ਹੈ, ਮੋਰਿੰਡਾ ਮਿੱਲ ਦਾ ਅਠਾਰਾਂ ਕਰੋੜ ਉਣਹੱਤਰ ਲੱਖ ਰੁਪਈਆ ਵਾ, ਬੁੱਢੇਵਾਲ ਮਿੱਲ ਦਾ ਪੰਦਰਾਂ ਕਰੋੜ ਤੇਤੀ ਲੱਖ ਰੁਪਈਆ ਵਾ। ਤੇ ਜੇ ਮੈਂ ਗੱਲ ਕਰਾਂ ਨਵਾਂ ਸ਼ਹਿਰ ਮਿੱਲ ਦੀ ਵੀਹ ਕਰੋੜ ਨੜਿਨਵੇਂ ਲੱਖ ਰੁਪਈਆ, ਇੱਕੀ ਕਰੋੜ ਰੁਪਈਆ ਉਹਦਾ ਵੀ ਰਹਿ ਰਿਹਾ। ਔਰ ਸਹਿਕਾਰੀ ਮਿੱਲਾਂ ਦੇ ਨਾਲ ਨਾਲ ਪ੍ਰਾਈਵੇਟ ਮਿੱਲਾਂ ਵੱਲੋਂ ਜਿਹੜਾ ਸਰਕਾਰ ਨੇ ਇਕਾਹਠ ਰੁਪਏ ਪੰਜਾਹ ਪੈਸੇ ਦੇ ਹਿਸਾਬ ਨਾਲ ਪੈਸਾ ਦੇਣਾ, ਇੱਕ ਸੌ ਬਾਈ ਕਰੋੜ ਰੁਪਈਆ ਅਜੇ ਰਹਿੰਦਾ। ਅਸੀਂ ਭਗਵੰਤ ਮਾਨ ਸਰਕਾਰ ਤੋਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਲੋਕਾਂ ਦਾ ਧਿਆਨ ਦੂਜੇ ਪਾਸੇ ਕਰਕੇ, ਯੁੱਧ ਨਸ਼ਿਆਂ ਵਿਰੁੱਧ ਵਾਲੇ ਪਾਸੇ ਕਰਕੇ, ਇੱਕ ਦੂਜਿਆਂ ਤੇ ਪਰਚੇ ਕਰਾ ਕੇ, ਝੂਠੀਆਂ ਸੱਚੀਆਂ ਰਿਪੋਰਟਾਂ ਦੇ ਕੇ, ਸਾਰਾ ਕੁਝ ਕਰਕੇ ਲੋਕਾਂ ਦਾ ਧਿਆਨ ਭਟਕਾ ਰਹੇ ਆ। ਔਰ ਅੱਜ ਕਿਸਾਨ ਮੰਗ ਪੱਤਰ ਦੇਣ ਆਏ ਆ, ਕਿਸਾਨ ਯੂਨੀਅਨ ਦੇ ਸਾਰੇ ਆਗੂ ਆਏ ਨੇ। ਮੈਂ ਮਾਨ ਸਰਕਾਰ ਨੂੰ ਇਹ ਗੱਲ ਦੱਸਣੀ ਚਾਹੁੰਦਾ ਕਿ ਅਸੀਂ ਸਿਰਫ ਤੇ ਸਿਰਫ ਬਾਰਾਂ ਤੋਂ ਚੌਦਾਂ ਦਿਨ ਦਾ ਟਾਈਮ ਦਿਆਂਗੇ। ਜੇ ਬਾਰਾਂ ਤੋਂ ਚੌਦਾਂ ਦਿਨ ਦੇ ਵਿੱਚ ਵਿੱਚ ਸਾਡੀ ਪੇਮੈਂਟ ਨਾ ਕੀਤੀ ਔਰ ਅਗਸਤ ਦੀ ਇੱਕ ਦੋ ਤਰੀਕ ਨੂੰ ਸ਼ੂਗਰ ਮਿਲ ਪਨਿਆੜ ਦੇ ਅੱਗੇ ਧਰਨਾ ਲਾਵਾਂਗੇ, ਜਿਹਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਪੰਜਾਬ ਸਰਕਾਰ ਦੀ, ਜ਼ਿਲ੍ਹਾ ਪ੍ਰਸ਼ਾਸਨ ਦੀ ਤੇ ਸ਼ੂਗਰ ਫੈਡ ਐਮਡੀ ਦੀ ਹੋਵੇਗੀ। ਜੇ ਕੋਈ ਰਾਹਗੀਰ ਉੱਥੇ ਤੰਗ ਹੁੰਦਾ ਤੇ ਉਹਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਭਗਵੰਤ ਮਾਨ ਸਰਕਾਰ ਦੀ ਹੋਵੇਗੀ।